dainiksavera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਪੰਜਾਬ ਦੇ ਵਿੱਚ ਇੱਕ ਹੋਰ ਅਕਾਲੀ ਦਲ ਹੈ ਜਿਹੜਾ ਖੜਾ ਹੋ ਚੁੱਕਿਆ ਹੋਇਆ ਹੈ। ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ giani harpreet singh ਹੋਣੀ ਉਹਨਾਂ ਦੇ ਮੁਖੀ ਲਾਏ ਗਏ ਨੇ, ਪ੍ਰਧਾਨ ਲਗਾਏ ਗਏ ਨੇ। ਤਾਂ ਇਸੇ ਵਿਸ਼ੇ ਤੇ ਜ਼ਿਆਦਾ ਬਾਤ ਗੱਲਬਾਤ ਕਰਾਂਗੇ। ਮੇਰੇ ਨਾਲ ਹਰਜਿੰਦਰ ਸਿੰਘ Bobby Garcha ਜੀ ਮੌਜੂਦ ਨੇ। ਗਰਚਾ ਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ। ਤੁਹਾਡਾ ਚੈਨਲ ਦੇਖਦੇ ਸਾਰੇ ਸਰੋਤਿਆਂ ਨੂੰ ਮੇਰਾ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਔਰ ਤੁਹਾਡਾ ਬਹੁਤ ਧੰਨਵਾਦ।
ਗਰਚਾ ਜੀ, ਪੰਜਾਬ ਦੇ ਲੋਕ ਕਨਫਿਊਜ਼ ਨੇ, ਪੰਥਕ ਗਲਿਆਰਿਆਂ ਦੇ ਵਿੱਚ ਚਰਚਾਵਾਂ ਨੇ ਵੀ ਕਿਹਦੇ ਉੱਤੇ ਯਕੀਨ ਕੀਤਾ ਜਾਵੇ, ਕਿਹਦੇ ਤੇ ਨਾ ਕੀਤਾ ਜਾਵੇ, ਕੌਣ ਪੰਥ ਦੇ ਨਾਲ ਖੜਾ ਔਰ ਕੌਣ ਪੰਥ ਦੇ ਖਿਲਾਫ ਹੈ, ਕਿਵੇਂ ਲੋਕ ਇਸ ਦਾ ਫੈਸਲਾ ਕਰਨ?
ਇਹ ਸਵਾਲ ਮੈਂ ਬਹੁਤ ਵਾਰ ਨਾ ਸੁਣਿਆ ਲੋਕਾਂ ਤੋਂ ਔਰ ਮੀਡੀਆ ਤੋਂ ਸਪੈਸ਼ਲੀ ਬਈ ਪੰਥ ਨੂੰ ਬੜਾ ਸੋ ਤੁਸੀਂ ਇੱਕ ਛੋਟਾ ਜਿਹਾ ਸਵਾਲ ਆ, ਤੁਸੀਂ ਸਿੱਖ ਨਹੀਂ, ਮੈਂ ਸਿੱਖ ਨਹੀਂ, ਅਸੀਂ ਪੰਥ ਦਾ ਹਿੱਸਾ ਨਹੀਂ, ਤੇ ਸਾਡੇ ਮਨ 'ਚ ਤਾਂ ਕੋਈ ਸ਼ੰਸ਼ਾ ਨਹੀਂ, ਸਾਡੇ ਮਨ 'ਚ ਤਾਂ ਕੋਈ ਗੱਲ ਨਹੀਂ ਹੈ। ਸਾਨੂੰ ਤਾਂ ਇਹ ਭਲੀ ਭਾਂਤ ਪਤਾ ਬਈ ਇਹ ਜਿਹੜੇ ਲੋਕ ਨੇ, ਇਹ ਹਿੰਦੂਵਾਦੀ ਜਿਹੜੇ ਮਨੂਵਾਦੀ ਸੋਚ ਵਾਲੀਆਂ ਪਾਰਟੀਆਂ ਨੇ, ਉਹਨਾਂ ਦੇ ਇਸ਼ਾਰੇ ਤੇ ਪਹਿਲਾਂ ਪਹਿਲਾਂ ਪੰਜਾਬੀਆਂ ਤੋਂ ਪੈਸਾ ਵਰਤ ਕੇ ਪੰਜਾਬ ਦੀ ਆਪ ਦੀ ਜਿਹੜੀ ਮਾਂ ਪਾਰਟੀ ਸੀ ਉਹਦਾ ਨੁਕਸਾਨ ਕਰਾਇਆ। ਬੇਅਦਬੀਆਂ ਦੇ ਮੁੱਦੇ ਤੇ ਅਕਾਲੀ ਦਲ ਦੀ ਪਿੱਠ ਤੇ ਉਹ ਛਾਪ ਛੱਡਣ ਦੀ ਕੋਸ਼ਿਸ਼ ਕੀਤੀ। ਉਹਦਾ ਨੁਕਸਾਨ ਕੀ ਹੋਇਆ? ਲੋਕ
ਕਿਹਨਾਂ ਨੇ ਕੋਸ਼ਿਸ਼ ਕੀਤੀ ਛਾਪ ਛੱਡਣ ਦੀ?
ਉਹ ਆ ਜਿਹੜੇ ਹੁਣ ਨੇ ਮੰਡ, ਦਾਦੂਵਾਲ ਆ, ਜਿਹੜਾ ਤੁਸੀਂ ਹੁਣ ਅੱਜ ਦਾ ਗੱਲ ਕਰਦੇ ਹੋ, ਜਿਹੜਾ ਕਹਿੰਦਾ ਮੈਂ ਪ੍ਰਧਾਨ ਆ, ਇਹ ਜਿਹੇ ਜਿਹੜੇ ਲੋਕ ਆ ਜਿਹੜੇ RSS ਦੇ ਤੇ ਆਮ ਆਦਮੀ RSS ਤੇ ਆਮ ਆਦਮੀ ਇੱਕੋ ਹੀ ਚੀਜ਼ ਆ, ਇਹ ਬੀ ਟੀਮ ਆ ਉਹਨਾਂ ਦੀ। ਇਹਨਾਂ ਨੇ ਕਾਂਗਰਸ ਨੂੰ ਪਾਵਰ ਤੋਂ ਦੂਰ ਰੱਖਣ ਲਈ ਇਹਨਾਂ ਨੂੰ ਲਿਆਂਦਾ ਹੋਇਆ। ਚਲੋ ਗੱਲ ਆ, ਇਹੋ ਜਿਹੇ ਲੋਕਾਂ ਤੇ ਇੱਕ ਨੈਰੇਟਿਵ ਸਿਰਜਿਆ। ਉਹ ਪਾਰਟੀ ਜਿਹੜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਓਟ ਆਸਰਾ ਲੈ ਕੇ ਚੱਲਣ ਵਾਲੀ ਪਾਰਟੀ ਸੀ, ਉਹਦੇ ਤੇ ਹੀ ਉਹਦੀ ਬੇਅਦਬੀ ਦੇ ਦੋਸ਼ ਮੜਨ ਦੀ ਕੋਸ਼ਿਸ਼ ਕੀਤੀ। ਠੀਕ ਆ, ਹੁਣ ਮੈਂ ਇਹ ਗੱਲ ਬੜੀ ਦ੍ਰਿੜਤਾ ਨਾਲ ਕਹਿਣਾ ਚਾਹੁੰਦਾ ਵੀ ਸਾਡੇ ਲੀਡਰਾਂ ਨੇ ਪਹਿਲਾਂ ਵੀ ਕਿਹਾ ਵੀ ਇੱਕ CBI ਤੋਂ ਜਾਂਚ ਕਰਾ ਲਓ ਔਰ ਜੁਡੀਸ਼ੀਅਲ ਕਮਿਸ਼ਨ ਬਿਠਾ ਦਿਓ। ਆਮ ਆਦਮੀ ਪਾਰਟੀ ਬੇਅਦਬੀਆਂ ਦੇ ਪਿੱਛੇ ਨਿਕਲੂਗੀ, ਜਿੰਨੀਆਂ ਬੇਅਦਬੀਆਂ ਹੋਈਆਂ ਉਹ ਆਮ ਆਦਮੀ ਪਾਰਟੀ ਉਹਦੇ ਪਿੱਛੇ ਦੋਸ਼ੀ ਨਿਕਲੂਗੀ। ਕਿਉਂ? ਕਿਉਂਕਿ ਇਹਨਾਂ ਦਾ ਇੱਕ ਉਹ ਨਰੇਸ਼ ਜਿਹੜਾ ਉਹ ਤੁਹਾਨੂੰ ਪਤਾ ਹੀ ਆ, ਮਲੇਰਕੋਟਲੇ ਵਾਲਾ ਜਿਹੜਾ ਉਹ MLA, ਉਹਦੇ ਤੇ ਤਾਂ ਮੁਕੱਦਮੇ 'ਚ ਪ੍ਰੂਵ ਹੋਇਆ ਹੋਇਆ ਬਈ ਉਹ ਧਾਰਮਿਕ ਬੇਅਦਬੀਆਂ ਦਾ ਦੋਸ਼ੀ ਹੈ। ਠੀਕ ਆ, ਉਵੇਂ ਜਿਵੇਂ ਹੁਣ ਜਿਹੜੀ ਪੰਥਕ ਜਮਾਤ ਆ, ਜਿਹੜਾ ਪੰਥ ਨੂੰ ਰੀਪ੍ਰਜ਼ੈਂਟ ਕਰਨ ਵਾਲੇ ਲੋਕ ਆ, ਉਹਨਾਂ ਨੂੰ ਹੀ ਐਂਟੀ ਪੰਥਕ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ, ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੋਏ ਹੋਏ ਹਰ ਫੈਸਲੇ ਨੂੰ ਇੱਕ ਇੱਕ ਲਫ਼ਜ਼ ਨੂੰ ਫੋਲੋ ਕੀਤਾ ਹੈ ਜੀ। ਉਸੇ ਹੀ ਹੁਕਮਨਾਮੇ ਨੂੰ 7 ਮੈਂਬਰੀ ਕਮੇਟੀ ਬਣਾਈ ਸੀ, 5 ਮੈਂਬਰੀ ਕੋਈ ਕਮੇਟੀ ਹੋਈ ਨਹੀਂ ਸੀ।
ਚੁੱਲ੍ਹੇ ਸਮੇਟਣ ਨੂੰ ਕਿਹਾ ਸੀ, ਨਵਾਂ ਚੁੱਲ੍ਹਾ। ਜਿਹੜਾ ਬੰਦਾ ਹੁਕਮ ਦੇਣ ਵਾਲਾ ਹੋਵੇ, ਉਹੀ ਹੁਕਮ ਤੋੜਨ ਵਾਲੇ ਸਭ ਤੋਂ ਪਹਿਲੇ ਨੰਬਰ ਤੇ ਖੜਾ ਹੋਵੇ, ਤਾਂ ਲੋਕਾਂ ਨੂੰ ਕੋਈ ਸ਼ੰਸ਼ਾ ਮੇਰੇ ਹਿਸਾਬ ਨਾਲ ਹੋਣਾ ਨਹੀਂ ਚਾਹੀਦਾ।
ਬੋਬੀ ਜੀ, ਤੁਸੀਂ RSS ਦੀ ਗੱਲ ਕੀਤੀ, ਤੁਸੀਂ ਕਿ ਇਹਨਾਂ ਦੇ ਪਿੱਛੇ RSS ਹੈ। RSS ਤੇ ਭਾਜਪਾ ਇੱਕੋ ਹੀ ਹੈ, ਤੁਹਾਨੂੰ ਹੀ ਪਤਾ। ਤੁਹਾਡਾ 9 ਮਾਸ ਦਾ ਰਿਸ਼ਤਾ ਰਿਹਾ, ਭਾਈਵਾਲ ਰਹੇ ਤੁਸੀਂ ਲੰਬੇ ਸਮੇਂ ਦੇ। ਲੋਕ ਹਜੇ ਵੀ ਕਨਫਿਊਜ਼ ਹੈ ਕਿ ਆਖਿਰਕਾਰ ਪਰਦੇ ਦੇ ਪਿੱਛੇ ਬੀਜੇਪੀ ਦਾ ਹੱਥ ਅਕਾਲੀ ਦਲ ਨੇ ਫੜਿਆ ਜਾਂ ਫਿਰ ਜਿਹੜੀ ਨਵੀਂ ਅਕਾਲੀ ਦਲ ਬਣੀ ਹੈ ਉਹਨੇ ਫੜਿਆ। ਇਸ ਦੇ ਪਿੱਛੇ ਸੱਚਾਈ ਕੀ ਹੈ, ਲੋਕ ਕਿਸ ਤੇ ਯਕੀਨ ਕਰਨ? ਸਿਆਸੀ ਗਲਿਆਰੇ ਦੇ ਵਿੱਚ ਵੀ ਇਹੀ ਚਰਚਾ ਹੈ ਕਿ ਅਕਾਲੀ ਦਲ ਅਤੇ ਭਾਜਪਾ ਅੰਦਰੋਂ ਇਕੱਠੇ ਹੀ ਹੈ, ਇੱਕ ਦੂਜੇ ਦੇ ਉਹਦਾ ਬਿਆਨਬਾਜ਼ੀ ਜਿਹੜੀ ਖਿਲਾਫ ਉਹ ਜ਼ਰੂਰ ਕਰਦੇ ਆ।
ਬਿਲਕੁਲ ਬਿਲਕੁਲ, ਮੈਂ ਤੁਹਾਨੂੰ ਇੱਥੇ ਕਲੀਅਰ ਕਰਨਾ ਚਾਹੁੰਦਾ, ਪਰਦੇ ਦੇ ਪਿੱਛੇ ਅਕਾਲੀ ਦਲ ਕਿਸੇ ਨਾਲ ਇਕੱਠਾ ਹੁੰਦਾ ਹੀ ਨਹੀਂ। ਸਾਡੇ 'ਚ ਤੇ ਉਹਨਾਂ 'ਚ ਇਹੀ ਅੰਤਰ ਆ। ਅੰਤਰ ਕੀ ਆ? ਅੰਤਰ ਆ ਵੀ ਜੇ ਅਕਾਲੀ ਦਲ ਨੇ ਉਹਨਾਂ ਨਾਲ ਸਮਝੌਤਾ ਕੀਤਾ ਤਾਂ ਬਿਨਾਂ ਸ਼ਰਤ ਸਮਰਥਨ ਦਿੱਤਾ ਹਿੰਦੂ ਸਿੱਖ ਏਕਤਾ ਲਈ, ਪੰਜਾਬ ਦੇ ਮਸਲਿਆਂ ਲਈ ਦਿੱਤਾ ਕਿ ਨਹੀਂ? ਔਰ ਲੋਕਾਂ ਨੂੰ ਇਹ ਹੱਥ ਖੜਾ ਕਰਕੇ ਕਿਹਾ ਵੀ ਅਸੀਂ ਭਾਰਤੀ ਜਨਤਾ ਪਾਰਟੀ ਦੇ ਨਾਲ ਆ। ਪਰਦੇ ਦੇ ਪਿੱਛੇ ਤਾਂ ਕੁਝ ਨਹੀਂ ਕੀਤਾ। ਜਦੋਂ ਛੱਡਿਆ ਉਦੋਂ ਇਹ ਕਿਹਾ ਵੀ ਅਸੀਂ ਕਿਸਾਨਾਂ ਦੇ ਨਾਲ ਆ, ਵੀ ਅਸੀਂ ਬੀਜੇਪੀ ਦੇ ਨਾਲ ਨਹੀਂ। ਵਜ਼ੀਰੀ ਛੱਡੀ ਆ, ਇਹ ਤਾਂ ਇੱਕ ਛੋਟੇ ਜਿਹੇ ਦਲ ਦਾ।
ਉਹ ਤਾਂ ਕਹਿੰਦੇ ਵਿਰੋਧ ਤੋਂ ਬਾਅਦ ਵਜ਼ੀਰੀ ਛੱਡੀ ਹੈ ਨਾ, ਪਹਿਲਾਂ ਜਦੋਂ ਆਏ ਸੀ ਉਦੋਂ ਪੁੱਛਿਆ ਗਿਆ ਸੀ, ਉਦੋਂ ਕਿਉਂ ਹਾਂ ਦਾ ਨਾਰਾ ਮਾਰਿਆ ਗਿਆ ਸੀ?
ਮੈਂ ਦੱਸਦਾ, ਜਦੋਂ ਤੁਸੀਂ ਕੋਲੇਸ਼ਨ ਪਾਰਟਨਰ ਹੁੰਦੇ ਹੋ ਨਾ, ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਡਿਸਕਸ਼ਨ ਟੇਬਲ ਤੇ ਹੁੰਦੀਆਂ ਨੇ। ਤੁਸੀਂ ਤੇ ਮੈਂ ਅੱਜ ਬੈਠੇ ਆ, ਗੱਲ ਕਰ ਰਹੇ ਆ, ਤੁਸੀਂ ਮੈਨੂੰ ਕਹਿੰਦੇ ਹੋ ਵੀ ਆਹ ਕੰਮ ਹੋਣਾ, ਮੈਂ ਤੁਹਾਨੂੰ ਕਹਿਣਾ ਵੀ ਕੰਮ ਤਾਂ ਇਹ ਹੋਣਾ, ਪਰ ਇਹਦੇ 'ਚ ਆਹ ਤਿੰਨ ਗੱਲਾਂ ਐਡ ਕਰਦੀ ਭਾਈ, ਮੈਂ ਤੇਰੇ ਨਾਲ ਆ। ਇਹ ਸੋਚ ਕੇ ਵੀ ਕਿਉਂਕਿ ਤੂੰ ਮੇਰਾ ਪਾਰਟਨਰ ਆ, ਤੂੰ ਕਿਸਾਨਾਂ ਦੇ ਹੱਕ ਦੀਆਂ ਉਹ ਗੱਲਾਂ ਐਡ ਕਰ ਦੇਗਾ, MSP guarantee ਹੋ ਜੂਗੀ ਉਹਦੇ 'ਚ ਤੇ ਉਹ ਪਾਲਿਸੀ ਲਾਗੂ ਹੋ ਜੂਗਾ, ਉਹ ਕਿਸਾਨ ਦੇ ਹੱਕ 'ਚ ਆ। ਉਹ ਗੱਲ ਅਸੀਂ ਬਾਹਰ ਆ ਕੇ ਪ੍ਰਚਾਰਨ ਲੱਗ ਗਏ ਵੀ ਹਾਂ ਜੀ ਹੋ ਠੀਕ। ਜਦੋਂ ਕੈਬਨਿਟ ਦੀ ਮੀਟਿੰਗ 'ਚ ਪੱਕਾ ਹੋ ਗਿਆ ਬਈ ਉਹ ਤਿੰਨੇ ਗੱਲਾਂ ਤੋਂ ਬੀਜੇਪੀ ਭੱਜ ਗਈ, ਤਾਂ ਇੱਕ ਮਿੰਟ ਨਹੀਂ ਲਾਇਆ, ਕਿਸੇ ਪ੍ਰੈਸ਼ਰ ਦੀ ਵੇਟ ਨਹੀਂ ਕੀਤੀ। ਸਾਨੂੰ ਪਤਾ ਲੱਗ ਗਿਆ ਵੀ ਇਹ ਬੇਈਮਾਨ ਹੋ ਗਏ, ਇਹਨਾਂ ਨੇ ਕਿਸਾਨ ਦਾ ਨੁਕਸਾਨ ਕਰਨਾ।
ਤੁਸੀਂ ਕਹਿੰਦੇ ਹੋ ਕਿਸਾਨਾਂ ਦੇ ਹੱਕਾਂ ਦੇ ਪ੍ਰਤੀ ਅਸੀਂ ਕੈਬਨਿਟ ਤੋਂ ਅਸਤੀਫਾ ਦਿੱਤਾ, ਗੱਠਜੋੜ ਤੋੜਿਆ, ਪਰ ਉਹੀ ਕਿਸਾਨ ਤੁਹਾਡੇ ਤੇ ਟਰਸਟ ਨਹੀਂ ਕਰ ਰਹੇ।
ਜ਼ਮੀਨ
ਉਹ ਕਹਿੰਦੇ ਇਹ ਭਾਈਵਾਲ ਸੀਗੇ, ਇਹਨਾਂ ਨੂੰ ਚਾਹੀਦਾ ਸੀ ਪਹਿਲਾਂ ਵਿਰੋਧ ਕਰਨਾ। ਹੁਣ ਕਿਸਾਨ ਤੁਹਾਡੇ ਤੇ ਟਰਸਟ ਕਿਵੇਂ ਕਰਨ?
ਜਿਹੜੀ ਇਹ ਲੈਂਡ ਪੂਲਿੰਗ 'ਚ ਆਮ ਆਦਮੀ ਪਾਰਟੀ ਨੇ ਹੁਣ ਹਰਕਤ ਕੀਤੀ ਹੈ, ਕਿਸਾਨਾਂ ਨੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਲੀਡਰ ਸੀ ਨਾ, ਉਹ ਵੀ ਹੁਣ ਉਹਨਾਂ ਨਾਲ ਵੀ ਸਟੇਜ ਸਾਂਝੀ ਕਰਨੀ ਸ਼ੁਰੂ ਕਰਤੀ ਸੀ, ਕਿਉਂਕਿ ਇਸ ਪਾਲਿਸੀ ਨੂੰ ਜਦੋਂ ਅਸੀਂ ਚੱਕਿਆ ਜ਼ੋਰ ਨਾਲ, ਬਾਕੀ ਪਾਰਟੀਆਂ ਵੀ ਪਿੱਛੇ ਪਿੱਛੇ ਰਲ ਗਈਆਂ। ਠੀਕ ਆ, ਉਹ ਬੀਜੇਪੀ ਵਾਲੇ ਵੀ ਆ ਕੇ ਧਰਨਿਆਂ 'ਚ ਬਹਿਣ ਲੱਗ ਗਏ ਸੀ, ਤਾਂ ਕਿਸਾਨ ਉਹਨਾਂ ਨੂੰ ਵੀ ਮੂੰਹ ਲਾਉਣ ਲੱਗ ਗਏ ਸੀ। ਅਸੀਂ ਤਾਂ ਉਹਨਾਂ ਦੀ ਆਪਦੀ ਪਾਰਟੀ ਆ। ਜਦੋਂ ਤੁਸੀਂ ਕਹਿੰਦੇ ਹੋ ਕਿਵੇਂ ਵਿਸ਼ਵਾਸ ਕਰਨ, 6 ਕਿਲੋ ਕੁਆਂਟਲ ਮਗਰ ਕੱਟ ਲੱਗਿਆ ਝੋਨੇ 'ਚ। ਆ ਪਿਛਲਾ ਜਿਹੜਾ ਝੋਨਾ ਲੰਘਿਆ ਨਾ, 6 ਕਿਲੋ ਕੁਆਂਟਲ ਮਗਰ। ਇਹ ਜ਼ਿਮੀਂਦਾਰ ਨੇ ਆਪਦੀ ਹੱਡਾਂ ਚੋਂ, ਮਤਲਬ ਆਪਦੇ ਬੱਚਿਆਂ ਦੇ ਮੂੰਹ ਚੋਂ ਰੋਟੀ ਖਿੱਚ ਕੇ ਉਹਨਾਂ ਨੂੰ ਦਿੱਤੀ ਆ 6%, ਤੇ 6% ਦੀ ਚਪੇੜ ਉਹਨਾਂ ਨੂੰ ਪਤਾ ਲੱਗਿਆ ਸਾਡੇ ਤਾਂ ਲੱਗੀ ਆ, ਅਸੀਂ ਅਕਾਲੀ ਦਲ ਤੇ ਵਿਸ਼ਵਾਸ ਨਹੀਂ ਕੀਤਾ, ਉਹਨਾਂ ਨੂੰ ਕਮਜ਼ੋਰ ਕਰ ਲਿਆ। ਸਾਡੀ ਗੱਲ ਸੁਣਨ ਵਾਲਾ ਕੋਈ ਨਹੀਂ। ਆਮ ਆਦਮੀ ਤੇ ਬੀਜੇਪੀ, ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਰਲ ਗਏ। ਕਿਸਾਨਾਂ ਨੂੰ ਜਿਹੜੇ ਮੋਇਸਚਰ ਦੀ ਕੰਡੀਸ਼ਨ ਵੀ ਨਹੀਂ ਸੀ, ਉੱਥੇ ਵੀ ਇਹ ਕੱਟ ਲੱਗਿਆ। ਸੋ ਸਾਡੀ ਗੱਲ ਤਾਂ ਕਿਸਾਨ ਸਮਝ ਹੀ ਚੁੱਕੇ ਆ, ਕਿਉਂਕਿ ਬੜੇ ਲੰਬੇ ਸਮੇਂ ਤੋਂ ਕਿਸਾਨਾਂ ਦੀ ਲੜਾਈ ਅਕਾਲੀ ਦਲ ਨੇ ਲੜੀ ਆ, ਚਾਹੇ ਉਹ ਟਰੈਕਟਰਾਂ ਨੂੰ ਗੱਡਾ ਕਹਿਣਾ, ਮੰਡੀਆਂ ਬਣਾਉਣੀਆਂ, ਕੱਚੀਆਂ ਪੱਕੀਆਂ ਸੜਕਾਂ, ਉਹ ਸਭ ਅਕਾਲੀ ਦਲ ਨੇ ਬੜੀ ਲੰਬੀ ਲੜਾਈ ਲੜੀ ਹੈ। ਵਿੱਚ ਆ ਕੇ ਲੋਕਾਂ ਦੇ ਵਰਗਲਾਵੇ ਚ ਆ ਕੇ ਰਿਲੀਜੀਅਸ ਮੁੱਦੇ ਤੇ, ਕੋਈ ਕਿਸਾਨੀ ਦੇ ਮੁੱਦੇ ਤੇ ਨਹੀਂ, ਧਰਮ ਦੇ ਮੁੱਦੇ ਤੇ ਆ ਕੇ ਉਹਨਾਂ ਨੂੰ ਵਰਗਲਾਇਆ ਗਿਆ ਸੀ। ਹੁਣ ਉਹ ਧਰਮ ਦਾ ਮੁੱਦਾ ਵੀ ਸਾਫ਼ ਹੋ ਗਿਆ ਵੀ ਉਸ ਗੱਲ ਨਾਲ ਅਕਾਲੀ ਦਲ ਦਾ ਕੋਈ ਲੈਣ ਦੇਣ ਨਹੀਂ, ਉਹਦੇ ਨਾਲ ਆਮ ਆਦਮੀ ਪਾਰਟੀ ਦਾ ਲੈਣ ਦੇਣਾ। ਇਹ ਗੱਲ ਸਾਫ਼ ਹੋਣ ਤੋਂ ਬਾਅਦ ਕਿਸਾਨ ਸਾਡੇ ਨਾਲ ਆ। ਸਾਡੀ ਪਾਰਟੀ ਦੀ ਤਾਂ ਜਿਹੜੀ ਧੁਰਾ ਮੇਨ ਕੋਰ ਵੋਟ ਆ, ਉਹ ਅਕਾਲੀ ਦਲ ਦੀ ਕਿਸਾਨ ਆ। ਤੇ ਜਿਹੜੀ ਤੁਸੀਂ ਗੱਲ ਕਰਦੇ ਹੋ ਨਾ ਵੀ ਪਰਦੇ ਦੇ ਕਿਹਦੇ ਨਾਲ ਕਿਹਨੇ ਸਮਝੌਤਾ ਕੀਤਾ, ਉਹਨਾਂ ਨੇ ਚਾਨਣੀ ਦੇ ਪਿੱਛੇ ਹੋ ਕੇ ਡਾਇਰੈਕਸ਼ਨਸ ਲੈ ਰਹੇ ਆ। ਅਸੀਂ ਜੇ ਸਮਝੌਤਾ ਕਰਾਂਗੇ, ਲੋਕਾਂ ਨੂੰ ਕਹਿ ਕੇ ਕਰਾਂਗੇ, ਪ੍ਰੀ ਪੋਲ ਅਲਾਇੰਸ ਕਰਾਂਗੇ ਔਰ ਇਹ ਦੱਸਾਂਗੇ ਵੀ ਪੰਜਾਬ ਨੂੰ ਇਹਦੇ ਚੋਂ ਕੀ ਮਿਲਿਆ।
ਬੋਬੀ ਜੀ, ਆਖਰੀ ਸਵਾਲ ਹੈ ਮੇਰਾ। 2027 ਦੀਆਂ ਆਮ ਚੋਣਾਂ ਸਿਰ ਤੇ ਆਈਆਂ ਖੜੀਆਂ ਨੇ, ਪੰਥਕ ਧੜਾ ਇੱਕ ਹੋਰ ਤਿਆਰ ਹੋ ਗਿਆ, ਅਕਾਲੀ ਦਲ ਇੱਕ ਹੋਰ ਤਿਆਰ ਹੋ ਗਿਆ, ਇਸ ਦਾ ਸਿੱਧੇ ਤੌਰ ਤੇ ਤੁਹਾਨੂੰ ਨੁਕਸਾਨ ਹੋਏਗਾ ਜਾਂ ਤੁਹਾਨੂੰ ਬੈਨੀਫਿਟ ਹੋਏਗਾ? ਔਰ ਇੱਕ ਸਵਾਲ ਹੋਰ ਐਡ ਕਰ ਰਿਹਾ, ਜਿਹੜਾ ਪੰਥਕ ਧੜਾ ਖੜਾ ਹੋਇਆ ਉਹ ਸਿਰਫ ਅਕਾਲੀ ਦਲ ਨੂੰ ਸੱਤਾ ਤੋਂ ਆਉਣ ਤੋਂ ਰੋਕਣਾ ਚਾਹੁੰਦਾ ਹੈ ਜਾਂ ਫਿਰ ਆਪ ਸੱਤਾ 'ਚ ਆਉਣਾ ਚਾਹੁੰਦੇ ਨੇ?
ਇੱਕ ਜਿਹੜਾ ਲਾਸਟ ਤੁਹਾਡਾ ਸਵਾਲ ਆ, ਉਹ ਤਾਂ ਇਸ ਲਈ ਪੈਦਾ ਹੋਇਆ ਵੀ ਉਹਨਾਂ ਨੇ ਅਕਾਲੀ ਦਲ ਨੂੰ ਸੱਤਾ 'ਚ ਆਉਣ ਤੋਂ ਰੋਕਣਾ, ਇੱਕ ਗੱਲ। ਦੂਸਰੀ ਗੱਲ ਵੀ ਸਾਡੇ ਤੇ ਫਰਕ ਪਊਗਾ ਕਿ ਨਹੀਂ, ਇਹ ਸਮੇਂ ਦੇ ਗਰਭ ਦਾ ਸਵਾਲ ਆ। ਇਹ ਸਮਾਂ ਆਉਣ ਤੇ ਉਹਦਾ ਜਵਾਬ ਮਿਲੂਗਾ ਵੀ ਉਹ ਕੁਝ ਫਰਕ ਪੈਂਦਾ ਵੀ ਆ ਕਿ ਨਹੀਂ। ਤੀਸਰੀ ਜਿਹੜੀ ਗੱਲ ਆ, ਤੁਸੀਂ ਕਹਿ ਰਹੇ ਹੋ ਵੀ ਉਹ ਧੜਾ ਪੈਦਾ ਹੋ ਗਿਆ, ਉਹ ਇਦਾਂ ਕਰੂਗਾ, ਐ ਹੋਊਗਾ, ਮੈਂ ਉਹਦੇ 'ਚ ਤੁਹਾਡੀ ਬੜੀ ਨਿਮਰਤਾ ਸਹਿਤ ਇਹ ਗੱਲ ਤੁਹਾਨੂੰ, ਪੰਜਾਬ ਦੇ ਲੋਕਾਂ ਨੂੰ ਤੁਹਾਡੇ ਮਾਧਿਅਮ ਨਾਲ ਕਹਿਣਾ ਚਾਹੁੰਦਾ ਵੀ ਜਿਹੜੇ ਲੋਕਾਂ ਨੇ ਤੁਹਾਡੀ ਪਿੱਠ 'ਚ ਪਹਿਲਾਂ ਛੁਰੇ ਮਾਰਤੇ, ਜਿਹੜੀ ਕੱਚ ਦੀ ਹਾਂਡੀ ਦੋ ਵਾਰ ਪਹਿਲਾਂ ਤੁਸੀਂ ਅਜਮਾ ਲਈ, ਜਿਹੜੇ ਲੋਕਾਂ ਨੇ ਹੁਣ ਪਰਦੇ ਦੇ ਪਿੱਛੇ RSS ਤੋਂ ਗਾਈਡੈਂਸ ਲੈ ਕੇ ਤੁਹਾਡੇ ਤਖਤਾਂ ਤੇ ਕਬਜ਼ੇ ਕਰਾਤੇ, ਉਹਨਾਂ ਲੋਕਾਂ ਤੋਂ ਸੁਚੇਤ ਰਹਿਣ ਦੀ ਲੋੜ ਆ। ਬਸ ਇੰਨੀ ਗੱਲ ਮੈਂ ਤੁਹਾਡੇ ਮਾਧਿਅਮ ਨਾਲ ਕਹਿਣੀ।
ਸੋ ਬਿਲਕੁਲ ਇਹ ਸਨ ਅਕਾਲੀ ਦਲ ਦੇ ਸੀਨੀਅਰ ਆਗੂ ਹਰਜਿੰਦਰ ਸਿੰਘ Bobby Garcha, ਜੋ ਸਾਫ਼ ਤੌਰ ਤੇ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਜਿਹੜਾ ਨਵਾਂ ਪੰਥਕ ਧੜਾ ਖੜਾ ਹੋਇਆ ਉਹਦਾ ਇੱਕੋ ਇੱਕ ਮਕਸਦ ਹੈ ਕਿ ਅਕਾਲੀ ਦਲ ਨੂੰ ਸੱਤਾ ਤੋਂ ਆਉਣ ਤੋਂ ਰੋਕਿਆ ਜਾਵੇ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਕਪਾਲ, dainiksavera, ਲੁਧਿਆਣਾ।